ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀ ਆਪਣੇ ਪੰਜਾਬੀ ਭਰਾ ਜਾਂ ਭੈਣਾਂ ਨੇਗੀਆਂ, ਹੈ ਨਾ, ਆਪਣਾ ਭਾਰ ਘਟਾਉਣਾ ਚਾਹੁੰਦੀਆਂ ਨੇਗੀਆਂ, ਜਿਹੜੀਆਂ weight loss ਕਰਨਾ ਚਾਹੁੰਦੇ ਆ, ਉਹ ਰਾਗੀ ਦੇ ਲੱਡੂ ਆ ਜਿਹੜੇ ਜ਼ਰੂਰ ਟਰਾਈ ਕਰਨ, ਕਿਉਂਕਿ ਇਹ ਗਲੂਟਨ ਫ੍ਰੀ ਹੁੰਦੇ ਆ। ਅਤੇ ਆਪਾਂ ਇਹਦੇ 'ਚ ਡਰਾਈ ਫਰੂਟਸ ਲੈ ਲਏ ਆ, ਜਿਵੇਂ ਆਪਣੇ ਕੋਲੇ ਬਦਾਮ ਸੀ, ਕਾਜੂ ਸੀਗਾ, ਅਲਸੀ ਸੀਗੀ ਅਤੇ ਪਿਸਤਾ ਸੀਗਾ ਅਤੇ ਕੱਦੂ ਦੇ ਬੀਜ ਸੀਗੇ। ਇਹਨਾਂ ਨੂੰ ਡਰਾਈ ਆਪਾਂ ਤੇਲ ਦੇ ਵਿੱਚ ਭੁੰਨ ਲਿਆ ਸੀ। ਨਾਲ ਨਾਲ ਆਪਾਂ ਰਾਗੀ ਦਾ ਆਟਾ ਵੀ ਜਿਹੜਾ ਦੇਸੀ ਘਿਓ ਦੇ ਵਿੱਚ ਹੀ ਭੁੰਨਾਂਗੇ। ਰਾਗੀ ਦਾ ਆਟਾ ਗਲੂਟਨ ਫ੍ਰੀ ਹੁੰਦਾ, ਇਹ ਧਿਆਨ ਰੱਖੋ ਤੁਸੀਂ। ਉਸ ਤੋਂ ਬਾਅਦ ਆਪਾਂ ਮਿੱਠੇ ਵਾਸਤੇ ਨਾਲ ਖਜੂਰਾਂ ਲਈਆਂ ਨੇ। ਖਜੂਰਾਂ ਆਪਾਂ ਸੁੱਕੀਆਂ ਹੋਈਆਂ ਲਈਆਂ ਨੇ। ਜਿਹੜੀਆਂ ਖਜੂਰਾਂ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ, ਇਹਨਾਂ 'ਚੋਂ ਬੀਜ ਕੱਢ ਦਾਂਗੇ। ਬਾਕੀ ਤੁਸੀਂ ਹੈ ਨਾ ਆਪਦੇ ਟੇਸਟ ਨਾਲ ਦੇਖ ਸਕਦੇ ਹੋ ਵੀ ਤੁਸੀਂ ਕੀ ਚੀਜ਼ ਪਾਉਣਾ ਚਾਹੁੰਦੇ ਹੋਗੇ। ਵੈਸੇ ਤਾਂ ਸਾਡੇ ਵੱਲੋਂ ਤੁਹਾਨੂੰ ਰੈਕਮੈਂਡਡ ਤਾਂ ਇਹੀ ਰਹੂਗਾ ਵੀ ਤੁਸੀਂ ਖਜੂਰਾਂ ਯੂਜ਼ ਕਰੋ ਮਿੱਠੇ ਵਾਸਤੇ, ਕਿਉਂਕਿ ਨੈਚੁਰਲ ਹੁੰਦੀਆਂ ਨੇਗੀਆਂ। ਇਹਨਾਂ ਦੇ ਵਿੱਚ ਫਿਰ ਆਪਾਂ ਨੂੰ ਜਿਵੇਂ ਆਇਰਨ ਵੀ ਮਿਲਦਾ ਗਾ, ਉਸ ਤੋਂ ਬਾਅਦ ਆਪਣਾ ਡਾਈਜੈਸਟ ਸਿਸਟਮ ਨੂੰ ਵੀ ਇਹ ਵਧੀਆ ਕਰਦੀਆਂ ਨੇਗੀਆਂ ਅਤੇ ਕੈਲਸਟ੍ਰੋਲ ਵੀ ਇਹਨਾਂ ਦੇ ਵਿੱਚ ਜ਼ੀਰੋ ਹੁੰਦਾ ਗਾ। ਉਸ ਤੋਂ ਬਾਅਦ ਜਿਹੜੇ ਆਪਣੇ ਡਰਾਈ ਫਰੂਟਸ ਸੀਗੇ, ਉਹਨਾਂ ਨੂੰ ਆਪਾਂ ਕੀ ਕਰਨਾ ਗਾ, ਬਲੈਂਡਰ ਜਾਰ ਦੇ ਵਿੱਚ ਪਾ ਕੇ ਮਤਲਬ ਪੀਸ ਲੈਣਾ ਗਾ। ਪੀਸਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਪਾਊਡਰ ਬਣਾਉਣਾ ਜਮਾਂ ਬਰੀਕ, ਨਹੀਂ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਦਰਦੜਾ ਰੱਖਾਂਗੇ, ਕਿਉਂਕਿ ਜਦੋਂ ਆਪਾਂ ਲੱਡੂਆਂ 'ਚ ਪਾਵਾਂਗੇ ਤਾਂ ਖਾਣ ਦੇ ਵਿੱਚ ਇੱਕ ਵਧੀਆ ਟੇਸਟ ਆਊਗਾ ਆਪਾਂ ਨੂੰ। ਤਾਂ ਜਿਵੇਂ ਆਪਾਂ ਬਦਾਮ ਦੀ ਗੱਲ ਕਰੀਏ, ਇਹਦੇ ਵਿੱਚ ਵੀ ਮਤਲਬ ਜਿਵੇਂ ਦਿਲ ਦੀਆਂ ਬਿਮਾਰੀਆਂ ਤੋਂ ਆਪਣੀ ਰੱਖਿਆ ਕਰਦਾ ਗਾ, ਫਾਈਬਰ ਰਿਚ ਹੁੰਦਾ, ਐਂਟੀਆਕਸੀਡੈਂਟ ਹੁੰਦੇ ਆ। ਕਾਜੂ ਦੇ ਵਿੱਚ ਵੀ ਸੇਮ ਹੀ ਹੁੰਦੀ ਆ। ਅਲਸੀ ਦੇ ਵਿੱਚ ਓਮੇਗਾ 3 ਮਿਲ ਜਾਂਦਾ ਆਪਾਂ ਨੂੰ। ਆਪਣੇ ਜਿਹੜੇ ਇਹ ਡਰਾਈ ਫਰੂਟ ਸੀ, ਆਪਾਂ ਇਹਨਾਂ ਨੂੰ ਪੀਸ ਲਿਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਭੁੱਜੇ ਹੋਏ ਰਾਗੀ ਦੇ ਆਟੇ ਵਿੱਚ ਪਾਤਾ ਗਾ। ਨਾਲ ਨਾਲ ਆਪਣੀਆਂ ਜਿਹੜੀਆਂ ਖਜੂਰਾਂ ਸੀਗੀਆਂ, ਉਹਨਾਂ ਨੂੰ ਵੀ ਆਪਾਂ ਪੀਸਾਂਗੇ। ਪੀਸ ਕੇ ਇੱਕ ਮਤਲਬ ਆਟੇ ਟਾਈਪ ਡੋ ਜਿਹਾ ਬਣ ਜੂਗਾ, ਤਾਂ ਇਹਦੇ ਨਾਲ ਜਿਹੜੇ ਲੱਡੂ ਆਪਾਂ ਨੂੰ ਬਣਾਉਣੇ ਆਸਾਨ ਹੋ ਜਾਣਗੇ। ਤਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਪੀਸਣਾ ਗਾ। ਬਾਕੀ ਦੇਖੋ ਤੁਸੀਂ ਹੈ ਨਾ, ਆਪਾਂ ਜੇ ਖੰਡ ਵਰਤਾਂਗੇ, ਖੰਡ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਫਿਰ ਆਪਣਾ ਕੋਈ ਭਾਰ ਨਹੀਂ ਘਟਣਾ ਹੈਗਾ, ਕਿਉਂਕਿ ਉਹ ਬਹੁਤ ਮਾੜੀ ਆਪਣੀ ਸਿਹਤ ਵਾਸਤੇ। ਕੋਸ਼ਿਸ਼ ਕਰੋ ਵੀ ਆਪਾਂ ਖੰਡ ਨਾ ਹੀ ਖਾਈਏ। ਅਤੇ ਆਪਣਾ ਦੇਖੋ ਤੁਸੀਂ, ਆਪਣਾ ਜਿਹੜਾ ਇਹ ਮਤਲਬ ਆਟੇ ਦੀ ਟਾਈਪ ਜਿਹੜਾ ਮਤਲਬ ਖਜੂਰਾਂ ਦਾ ਉਹ ਬਣ ਗਿਆ ਗਾ, ਹੈ ਨਾ, ਡੋ। ਅਤੇ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਜਿਹੜਾ ਇਹ ਖਜੂਰਾਂ ਦਾ ਪਾਊਡਰ ਐਡ ਜਾਂ ਕਰ ਸਕਦੇ ਹੋਗੇ, ਜਿੰਨਾ ਤੁਸੀਂ ਮਿੱਠਾ ਪਸੰਦ ਕਰਦੇ ਹੋ। ਬਾਕੀ ਲਾਈਟ ਹੀ ਮਿੱਠਾ ਰੱਖੋ, ਮਿੱਠਾ ਕੋਈ ਜ਼ਿਆਦਾ ਫਾਇਦੇਮੰਦ ਨਹੀਂ। ਨਾਲ ਨਾਲ ਕੀ ਕਰਨਾ, ਆਪਾਂ ਪੈਨ ਦੇ ਵਿੱਚ ਜਿਹੜਾ ਦੇਸੀ ਘਿਓ ਗਰਮ ਕਰਨਾ ਗਾ। ਦੇਸੀ ਘਿਓ ਜਿਹੜਾ ਆਪਾਂ ਲੱਡੂ ਬਣਾਉਣ ਵਾਸਤੇ ਵਰਤਾਂਗੇ, ਕਿਉਂਕਿ ਰਾਗੀ ਦੇ ਆਟੇ ਦੇ ਲੱਡੂ ਬਣਾਉਣੇ ਇੰਨੇ ਆਸਾਨ ਨਹੀਂ ਹੁੰਦੇ। ਬਾਕੀ ਸਾਡੇ ਤਾਂ ਜਿਹੜਾ ਘਿਓ ਆ ਸਾਡੇ ਘਰ ਦਾ ਹੁੰਦਾ ਬਿਲਕੁਲ, ਕਿਉਂਕਿ ਸਾਡੇ ਤਾਂ ਪਸ਼ੂ ਵਗੈਰਾ ਵਗੈਰਾ ਰੱਖੇ ਹੋਏ ਨੇ। ਬਾਕੀ ਅਸੀਂ ਆਪਦਾ ਆਫਿਸ ਵੀ ਜਾਂਦੇ ਹਾਂ, ਤਾਂ ਅਸੀਂ ਸਾਰੇ ਕੰਮ ਜਿਹੜੇ ਨਾਲ ਨਾਲ ਮੈਨੇਜ ਕਰਦੇ ਆਂਗੇ, ਕਿਉਂਕਿ ਆਪਦੀ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਨਾ। ਬਾਕੀ ਤੁਸੀਂ ਦੇਖੋ ਨਾ, ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਗਾ। ਹੁਣ ਆਪਾਂ ਜਿਹੜਾ ਗਰਮ ਕੀਤਾ ਹੋਇਆ ਘਿਓ ਆ ਦੇਸੀ, ਉਹਨੂੰ ਜਿਹੜਾ ਮਿਕਸ ਮਟੀਰੀਅਲ ਜਿਹੜਾ ਆਪਣਾ ਇਹ ਰਾਗੀ ਦਾ, ਇਹ ਸਾਰੇ ਇਹਦੇ ਵਿੱਚ ਮਿਕਸ ਕਰਾਂਗੇ।
ਬਾਕੀ ਇੱਕ ਧਿਆਨ ਰੱਖਿਓ ਤੁਸੀਂ, ਇਹ 'ਚ ਐਂ ਨਾ ਹੋਵੇ ਕਿਤੇ ਹੱਥ ਹੀ ਪਾ ਲਓ ਆਪਦਾ, ਕਿਉਂਕਿ ਤੇ ਜਿਹੜਾ ਆਪਾਂ ਘਿਓ ਆ ਉਹ ਬਹੁਤ ਗਰਮ ਆ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਚਮਚੇ ਨਾਲ ਹਿਲਾਵਾਂਗੇ। ਜੇਕਰ ਮੰਨ ਕੇ ਚੱਲੋ ਆਪਾਂ ਨੂੰ ਹੈ ਨਾ ਵੀ ਐਂ ਲੱਗਦਾ ਵੀ ਆਪਣਾ ਮਿੱਠਾ ਜਿਹੜਾ ਘੱਟ ਹੈ, ਜੇ ਤੁਸੀਂ ਵੱਧ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਨਾਲ ਨਾਲ ਕੀ ਕਰਨਾ ਗਾ, ਇਹਦੇ ਵਿੱਚ ਟੇਸਟ ਦੇ ਅਨੁਸਾਰ ਸ਼ੱਕਰ ਹੁੰਦੀ ਹੈ ਜਿਹੜੀ ਆਪਣੇ, ਜਿਹਨੂੰ ਆਪਾਂ ਜੈਗਰੀ ਪਾਊਡਰ ਕਹਿ ਦਿੰਦੇ ਹੈਗੇ, ਉਹਦਾ ਤੁਸੀਂ ਮੰਨ ਕੇ ਚੱਲੋ ਅੱਧਾ ਚਮਚਾ ਜਾਂ ਫਿਰ 2 ਚਮਚੇ ਲੈ ਸਕਦੇ ਹੋਗੇ। ਬਾਕੀ ਨਾਲ ਨਾਲ ਇਹਦੇ 'ਚ ਆਪਾਂ ਇੱਕ ਖੋਪੇ ਦਾ ਬਰਾਦਾ ਜ਼ਰੂਰ ਪਾਉਣਾ ਗਾ ਅਤੇ ਉਹਦੇ ਨਾਲ ਵਧੀਆ ਮਤਲਬ ਖਾਣ 'ਚ ਇੱਕ ਇਨਹੈਂਸ ਟੇਸਟ ਜਿਹਾ ਆਉਂਦਾ ਗਾ। ਅਤੇ ਉਸ ਤੋਂ ਬਾਅਦ ਆਪਾਂ ਦੇਖੋ ਲੱਡੂ ਇਹਦੇ ਬਣਾ ਰਹੇ ਹਾਂ। ਲੱਡੂ ਜਿਹੜੇ ਆਪਣੇ ਬਹੁਤ ਵਧੀਆ ਬਣ ਰਹੇ ਆ, ਬਾਕੀ ਖਾਣ ਦੇ ਵਿੱਚ ਵੀ ਵਧੀਆ ਬਣੇ ਹੈਗੇ, ਕਿਉਂਕਿ ਰਾਗੀ ਦਾ ਆਟਾ ਜਿਹੜਾ ਹੁੰਦਾ ਨਾ, ਇਹ ਜਿਵੇਂ ਆਪਣਾ ਮੱਕੀ ਦਾ ਆਟਾ ਹੋ ਗਿਆ ਜਾਂ ਬਾਜਰੇ ਦਾ ਆਟਾ ਹੋ ਗਿਆ, ਉਹਦੇ ਤਰ੍ਹਾਂ ਹੀ ਹੁੰਦਾ ਗਾ। ਇਹਦੇ ਮਤਲਬ ਰੋਟੀ ਰੂਟੀ ਬਣਾਉਣੀ ਵੀ ਔਖੀ ਹੁੰਦੀ ਆ, ਪਰ ਇਹ ਆਪਣੇ ਭਾਰਤ ਦਾ ਹੀ ਖਾਣਾ ਗਾ। ਪਹਿਲਾਂ ਵਾਲੇ ਟਾਈਮ 'ਚ ਲੋਕ ਇਹੀ ਚੀਜ਼ਾਂ ਖਾਂਦੇ ਸੀ। ਆ ਦੇਖੋ, ਗਾਰਨਿਸ਼ ਕਰ ਲਈ ਆਪਾਂ, ਇਹਦੇ ਉੱਪਰ ਖੋਪੇ ਦਾ ਬਰਾਦਾ ਪਾਤਾ ਗਾ। ਤਾਂ ਤੁਸੀਂ ਕਾਜੂ ਲਗਾ ਸਕਦੇ ਹੋ, ਬਦਾਮ ਲਗਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੈ। ਤਾਂ ਮੈਂ ਤਾਂ ਆਪਦੇ ਬੇਟੇ ਦੇ ਅਕੋਰਡਿੰਗ ਬਣਾਇਆ, ਕਿਉਂਕਿ ਉਹ ਵੀ ਵਧੀਆ ਲੱਡੂ ਐਰਾ ਵਗੈਰਾ ਖਾ ਲੈਂਦਾ। ਮੋਸਟਲੀ ਉਹ ਉਹੀ ਚੀਜ਼ਾਂ ਖਾਂਦਾ ਜਿਹੜੀਆਂ ਅਸੀਂ ਖਾਂਦੇ ਹਾਂ। ਤਾਂ ਮੈਂ ਆਫਟਰ 2.5 ਸਾਲ ਤੋਂ ਬਾਅਦ ਆਪਦੇ ਬੱਚੇ ਨੂੰ ਮੈਂ ਫੀਡ ਵੀ ਕਰਵਾਉਂਦੀ ਸੀ, ਉਹ ਤੋਂ ਬਾਅਦ ਆਪਦੀ weight loss journey ਸ਼ੁਰੂ ਕੀਤੀ ਹੈ। ਤਾਂ ਤੁਹਾਡੇ ਵਾਸਤੇ ਅਸੀਂ ਹੋਰ ਵੀ ਰੈਸਪੀਆਂ ਜਿਹੜੀਆਂ ਲੈ ਕੇ ਆਵਾਂਗੇ। ਬਾਕੀ ਮੈਂ ਉਹਦੀ ਟਰਾਂਸਫਰਮੇਸ਼ਨ ਜੋ ਹੋਊਗੀ ਉਹ ਤੁਹਾਡੇ ਨਾਲ ਪਿਕਸ ਜ਼ਰੂਰ ਸ਼ੇਅਰ ਕਰਾਂਗੇ। ਰਾਗੀ ਦੀ ਆਪਾਂ ਰੋਟੀ ਬਣਾ ਕੇ ਖਾ ਸਕਦੇ ਹਾਂ, ਰਾਗੀ ਦਾ ਸੂਪ ਬਣਾ ਕੇ ਪੀ ਸਕਦੇ ਹਾਂ, ਰਾਗੀ ਦੀ ਇਡਲੀ ਬਣ ਜਾਂਦੀ ਆ ਬਹੁਤ ਵਧੀਆ, ਜਿਹ 'ਚ ਤੁਸੀਂ ਸਬਜ਼ੀਆਂ ਪਾ ਸਕਦੇ ਹੋ। ਧੰਨਵਾਦ ਜੀ।